ਦੇਖੋ ਜੀ, ਅੱਜ ਬੜਾ ਭਾਗਾਂ ਵਾਲਾ ਦਿਨ ਹੈ ਔਰ ਬੜਾ ਖੁਸ਼ੀ ਵਾਲਾ ਦਿਨ ਹੈ ਔਰ ਇਤਿਹਾਸ ਦੇ ਸੁਨਹਿਰੀ ਅੱਖਰਾਂ 'ਚ ਵੀ ਲਿਖਿਆ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਸੈਮੀ ਫਾਈਨਲ, ਜਿਹੜੇ ਕਾਂਗਰਸ, ਜਿਹੜੇ ਅਕਾਲੀ ਦਲ ਮੁੱਛਾਂ ਚੁੱਕ ਚੁੱਕ ਕਹਿੰਦੇ ਕਿ ਸੈਮੀ ਫਾਈਨਲ ਵੇਖਾਂਗੇ, ਤੇ ਅੱਜ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹਿੱਕ ਦੇ ਵਿੱਚ ਨਾਅਰਾ ਲਾ ਕੇ ਤੇ ਦੱਸਤਾ ਕਿ ਸੈਮੀ ਫਾਈਨਲ ਵੀ ਆਮ ਆਦਮੀ ਪਾਰਟੀ ਹੈ ਤੇ ਫਾਈਨਲ ਵੀ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਦੇ ਝੋਲੀ 'ਚ ਹੈ।
ਪੰਥਕ ਹਲਕਾ।
ਸਰ, ਪੰਥਕ ਹਲਕਾ ਹੈ, ਪਰ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮ ਦੇਖੇ। ਆਮ ਆਦਮੀ ਪਾਰਟੀ ਦੇ ਜੋ ਐਮਐਲਏ ਸਾਹਿਬ, ਜੋ ਸਾਡੇ ਸੀਐਮ ਸਾਹਿਬ ਔਰ ਖਾਸ ਤੌਰ ਤੇ ਜੋ ਸਾਡੇ ਮਾਨਯੋਗ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਉਹਨਾਂ ਦੀ ਅਟੂਟ ਮਿਹਨਤ ਰਹੀ ਉੱਥੇ, ਉਸ ਮਿਹਨਤ ਨੂੰ ਸਲਾਮ ਹੈ, ਕਿਉਂਕਿ ਅਸੀਂ 3 ਹਫ਼ਤੇ ਉੱਥੇ ਲਾ ਕੇ ਆਏ ਔਰ ਮਾਨਯੋਗ ਐਮਐਲਏ ਸਾਹਿਬ ਸਵੇਰੇ 7 ਵਜੇ ਉੱਠ ਕੇ ਪਹਿਲੇ ਲੋਕਾਂ ਨੂੰ ਮਿਲਦੇ ਸੀਗੇ, 8:30, 9 ਵਜੇ ਨਾਲ ਤਰਨਤਾਰਨ ਪਹੁੰਚਦੇ ਸੀਗੇ। ਉਸ ਤੋਂ ਬਾਅਦ ਸਾਰਾ ਦਿਨ ਉੱਥੇ ਬਿਤਾ ਕੇ ਰਾਤੀ 11 ਵਜੇ ਘਰ ਪਰਤਣਾ ਔਰ ਡੇਲੀ ਸ਼ਡਿਊਲ ਉਹਨਾਂ ਦਾ ਇੱਕ ਮਹੀਨਾ ਉੱਥੇ ਸੀਗਾ। ਔਰ ਇਹ ਚੀਜ਼ ਦਾ ਬੜਾ ਮਾਣ ਮਹਿਸੂਸ ਹੁੰਦਾ ਕਿ ਬਟਾਲਾ ਵਾਸੀਓ, ਕਿ ਤੁਸੀਂ ਇੱਕ ਆਮ ਜਿਹੇ ਘਰ ਦੇ ਨੌਜਵਾਨ ਨੂੰ ਐਮਐਲਏ ਬਣਾਇਆ ਤੇ ਅੱਜ ਉਹ ਐਮਐਲਏ ਪੂਰੇ ਪੰਜਾਬ ਦੇ ਵਿੱਚ ਗੱਜ ਰਿਹਾ, ਪੂਰੇ ਪੰਜਾਬ ਦੇ ਵਿੱਚ ਬਟਾਲੇ ਸ਼ਹਿਰ ਦਾ ਨਾਮ ਰੋਸ਼ਨ ਕਰ ਰਿਹਾ। ਕਿਉਂ? ਕਿਉਂਕਿ ਜਿੱਥੇ ਵੀ ਡਿਊਟੀ ਲੱਗੀ ਹੈ ਉਹਨਾਂ ਦੀ, ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ ਨੇ ਜਿੱਥੇ ਵੀ ਡਿਊਟੀ ਲਾਈ ਹੈ, ਚਾਹੇ ਉਹ ਜਲੰਧਰ ਸੀਗਾ, ਚਾਹੇ ਉਹ ਲੁਧਿਆਣੇ ਸੀਗਾ, ਚਾਹੇ ਉਹ ਸਾਡਾ ਡੇਰਾ ਬਾਬਾ ਨਾਨਕ ਸੀਗਾ, ਜਿੱਥੇ ਵੀ ਡਿਊਟੀਆਂ ਲਾਈਆਂ ਉਹਨਾਂ ਨੇ ਫਤਵਾ ਜਾਰੀ ਕਰਕੇ ਸੀਐਮ ਸਾਹਿਬ ਦੀ ਝੋਲੀ 'ਚ ਪਾਇਆ। ਔਰ
ਦੀ ਗੱਲ ਕੀਤੀ ਜਾਵੇ, ਜਿੱਤ ਤੇ ਆਈ, ਲੀਡ ਵੀ ਬੜੀ ਵੱਡੀ ਆ।
ਦੇਖੋ ਜੀ, ਇਹ ਲੀਡ ਇਤਿਹਾਸਿਕ ਲੀਡ ਆ ਕਿ 12,000 ਤੇ 91 ਵੋਟਾਂ ਨਾਲ ਲੀਡ ਲੈ ਕੇ ਜਿੱਤੇ ਨੇ ਔਰ ਇਹ ਮਾੜੀ ਮੋਟੀ ਗੱਲ ਨਹੀਂ ਹੈ ਕਿ ਉੱਥੇ ਅਕਾਲੀ ਦਲ ਦੇ ਦੋ